ਤਰਫ ਕੀਏ ਪਰ ਮੰਗਾਇਆ ਸਾਰਿਆ ਸੂਚੀ ਕਰ ਦਿੱਤੀ ਇਹ ਕਾਫੀ ਬੜੀ ਵੈਸਪੀ ਫੈਲਿੰਗ ਵੀਡੀਓ ਕੇਜੀ ਇਹ ਮਿਤੀ 12 ਤਰੀਕ ਨੂੰ ਦੁਪਹਿਰ तकरीबन 12 ਵਜੇ ਇੱਕ ਰਸ਼ੀਦ ਨਾਮ ਦਾ ਲੜਕਾ ਜੋ ਮਨਿਕ ਸਿੰਘ ਦਾ ਕੰਮ ਕਰਦਾ ਕੋਤਵਾਲੀ ਥਾਣਾ ਦੇਰੀ ਦੇ ਵਿੱਚ ਇਸ ਦੀ ਦੁਕਾਨ ਦੇ ਉੱਪਰ ਦੋ ਨੌਜਵਾਨ ਆਏ ਉਹਨਾਂ ਕੋਲ ਇੱਕ ਵੱਤ ਤਲਵਾਰ ਸੀਗੀ ਤਲਵਾਰ ਦੀ ਨੋਕ ਦੇ ਉੱਪਰ ਉਹਨਾਂ ਨੇ 70000 ਦੇ ਕਰੀ ਜਿਹੜੇ ਸੀਗੇ ਪੈਸੇ ਸੀਗੇ ਦੇ ਕੋਲੋਂ ਲੁੱਟ ਕਰ ਲਈ ਲੁੱਟ ਕਰਨ ਤੋਂ ਬਾਅਦ ਜਿਹੜੇ ਸੀਗੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ ਐਫ ਆਈ ਆਰ ਨੰਬਰ 85 ਅੰਡਰ ਸੈਕਸ਼ਨ 309 ਰੋਬਰੀ ਕ੍ਰਿਮੀਨਲ ਇਨਡਿਮੈਂਟੇਸ਼ਨ ਤੇ ਜਿਹੜੀ ਬੰਦੀਆਂ ਧਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਤੇ ਮੁਕੱਦਮਾ ਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ ਤਫਤੀਸ਼ ਦੌਰਾਨ ਜਿਹੜੇ ਹੈਗੀ ਹੈ ਇਹਨਾਂ ਦੀ ਟ੍ਰੇਲ ਦੇ ਵਿੱਚ ਸਾਹਮਣੇ ਆਇਆ ਕਿ ਦੋ ਦੋਸ਼ੀ ਨੇ ਇੱਕ ਦਿਪੰਸ਼ੂ ਪਾਂਡੇ ਇੱਕ ਨਿਰਜ ਪਾਂਡੇ ਇਹ ਦੋਨੋਂ ਭਰਾ ਨੇ ਇਹ ਦੋਨੋਂ ਭਰਾ ਇਦਿਸ ਤਿਆਰੀ ਕਰਕੇ ਆਏ ਸੀ ਵੀ ਉਹਨਾਂ ਦੀ ਮਨਸ਼ਾ ਸੀ ਜੀ ਇਹਦੇ ਕੋਲੋਂ ਲੁੱਟ ਕਰਨ ਦੀ ਨੀਤ ਦੇ ਨਾਲ ਇਹ ਦੁਕਾਨ ਅੰਦਰ ਦਾਖਲ ਹੋਏ ਸੀ ਤਲਵਾਰ ਇਹਨਾਂ ਦੇ ਕੋਲ ਸੀਗੀ ਤਲਵਾਰ ਨਾਲ ਇਹਨਾਂ ਨੇ ਇਹਨਾਂ ਦੀ ਦੁਕਾਨ ਦੇ ਤੋਂ ਉਹਦੇ ਕੋਲੋਂ 70000 ਰੁਪਏ ਲੈ ਕੇ ਲੁੱਟ ਕੇ ਚਲੇ ਗਏ ਸੀ ਸਾਡੀ ਥਾਣਾ ਕੋਤਵਾਲੀ ਦੀ ਐਸਐਚਓ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਦੇ ਜਿਹੜਾ ਇਹਨਾਂ ਨੇ ਤਲਵਾਰ ਵਰਤੀ ਸੀਗੀ ਜਿਹੜੀ ਸਕੂਟੀ ਯੂਜ਼ ਕੀਤੀ ਸੀਗੀ ਉਹਨੂੰ ਅਸੀਂ ਬਰਾਮਦ ਕਰ ਲਿਆ ਫਰਦਰ ਜਿਹੜੀ ਹੈਗੀ ਇਹ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜੇ ਇਹਨਾਂ ਕੋਲ ਪੈਸੇ ਹੈਗੇ ਆ ਉਹ ਰਮਾਨ ਲੈ ਕੇ ਜਿਹੜੇ ਹੈਗਾ ਇਹਨਾਂ ਕੋ ਤਾਂ ਇਹਦੇ ਪਹਿਲੇ ਹੀ ਮਾਮਲਾ ਦੱਲਿਆ ਕਿ ਪਹਿਲਾਂ ਕਿਸ ਤਰ੍ਹਾਂ ਦਾ ਰਕਾਰ ਹੈਗਾ ਇਹਨਾਂ ਦਾ ਇਹਦੇ ਵਿੱਚੋਂ ਜਿਹੜਾ ਇਹਦਾ ਨਿਰਜ ਪਾਂਡੇ ਹੈਗਾ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੋਟਰਸਾਈਕਲ ਦਾ ਮੁਕੱਦਮਾ ਦਰਜ ਹੈਗਾ ਥਾਣਾ ਥਰਮਲ ਦੇ ਵਿੱਚ ਇਹਨਾਂ ਨੇ ਪਹਿਲਾਂ ਚੋਰੀ ਕੀਤੀ ਸੀਗੀ ਉਸ ਦਿਨ ਵੀ 12 ਤਰੀਕ ਨੂੰ ਵੀ ਪਹਿਲਾਂ ਨੇ ਇਹਨਾਂ ਨੇ ਘਰੇ ਬੈਠ ਕੇ ਪਲਾਨਿੰਗ ਕਰਕੇ ਜਿਹੜੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਾਰ ਦਾ ਕੰਮ ਜਾਮ ਦਿੱਤਾ ਇਹ ਦੋਨੇ ਸਕੇ ਭਰਾ ਨੇ ਸੀ ਇਹ ਦੋਨੋਂ ਸਕੇ ਭਰਾ ਨੇ ਤੇ ਇਹ ਬੱਲਾਰਾਮ ਨਗਰ ਦੇ ਰਹਿਣ ਵਾਲੇ ਕੀ ਮਕਸਦ ਕੀ ਹੈ ਸਰ ਇਹਨਾਂ ਕੀ ਪੈਸੇ ਦਾ ਕੀ ਕਰਨਾ ਸੀ ਜਾਂ ਨਸ਼ੇ ਦੇ ਆਦੀ ਨੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਿਖਿਆ ਨਾ ਇਹਨਾਂ ਦਾ ਜਿਹੜਾ ਮਕਸਦ ਸੀ ਕਿ ਵੀ ਇੱਕ ਵਾਰੀ ਦਾ ਫਿਲਹਾਲ ਕਿਉਂਕਿ ਈਜ਼ੀ ਮਨੀ ਹੈਗੀ ਆ ਕਿਸੇ ਨੂੰ ਆਪ ਜਾਣਦੇ ਆ ਲੁੱਟਦੇ ਆ ਲੁੱਟਣ ਦੇ ਬੜੀ ਈਜ਼ੀ ਮਨੀ ਦੇ ਮਰਾਦੇ ਦੇ ਨਾਲ ਇਹਨਾਂ ਨੇ ਜਿਹੜੀ ਲੁੱਟ ਕੇ ਕਰਨੀ ਕੀਤੀ ਸੀਗੀ ਤੇ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ